ਸੰਧੂ ਸਾਹਿਬ, ਮਨੀਸ਼ ਸਿਸੋਦੀਆ 17 ਮਹੀਨੇ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤੇ ਉਹਨਾਂ ਦੇ ਵਰਕਰਾਂ ਦੇ ਵਿੱਚ ਜਿੱਥੇ ਜੋਸ਼ ਸੀਗਾ, ਖੁਸ਼ੀ ਸੀਗੀ, ਹਰੇਕ ਬੰਦੇ ਨੂੰ ਖੁਸ਼ੀ ਸੀ ਵੀ ਮਨੀਸ਼ ਸਿਸੋਦੀਆ 17 ਮਹੀਨੇ ਬਾਅਦ ਬਾਹਰ ਆਏ ਨੇ ਤੇ ਅੱਜ ਉਹ ਦਿੱਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਮਿਲੇ ਤੇ ਉਹਨਾਂ ਨੂੰ ਸੰਬੋਧਨ ਕੀਤਾ ਗਿਆ ਉਹਨਾਂ ਵੱਲੋਂ ਜੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ ਇਹਨਾਂ ਮਾਮਲਿਆਂ ਦੇ ਵਿੱਚ ਹੀ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਉਹ ਦੋਵੇਂ ਅਜੇ ਵੀ ਹਿਰਾਸਤ ਦੇ ਵਿੱਚ ਨੇ, ਪਰ ਮਨੀਸ਼ ਸਿਸੋਦੀਆ ਨੂੰ ਰਾਹਤ ਮਿਲ ਗਈ ਹੈ। ਆਮ ਆਦਮੀ ਪਾਰਟੀ ਵਾਸਤੇ ਰਾਹਤ ਬੜੀ ਅਹਿਮ ਹੈ। ਕਾਰਨ ਇਹ ਹੈ ਕਿ ਇੱਕ ਲੀਡਰ ਘੱਟੋ ਘੱਟ ਉਹਨਾਂ ਦਾ ਬਾਹਰ ਆ ਚੁੱਕਿਆ ਹੈ। ਤੇ ਸਵੇਰ ਵੇਲੇ ਉਹਨਾਂ ਨੇ ਇੱਕ ਤਸਵੀਰ ਵੀ ਸਾਂਝੀ ਕੀਤੀ ਆਪਣੀ ਧਰਮ ਪਤਨੀ ਦੇ ਨਾਲ ਚਾਹ ਦਾ ਕੱਪ ਪੀਂਦੇ ਹੋਏ ਕਿ ਆਜ਼ਾਦੀ ਦੀ ਪਹਿਲੀ ਚਾਹ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਹੈ ਕਿ ਜੇਲ੍ਹ ਦੇ ਵਿੱਚ ਕੀ ਕਿਸੇ ਬੰਦ ਕਮਰੇ ਦੇ ਵਿੱਚ ਕੁਝ ਘੰਟੇ ਰਹਿਣਾ ਹੀ, ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਬੜਾ ਮੁਸ਼ਕਲ ਹੁੰਦਾ ਹੈ, ਮਨ ਦੀ ਸਥਿਤੀ ਚੇਂਜ ਹੋ ਜਾਂਦੀ ਹੈ। ਤੇ ਫਿਰ 17 ਮਹੀਨੇ ਜੇਲ੍ਹ ਦੇ ਵਿੱਚ ਰਹਿਣਾ, ਪੇਸ਼ੀਆਂ ਭੁਗਤਣਾ।
ਇੱਥੇ ਪੰਜਾਬ Police ਦੇ ਉੱਤੇ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਕਈ ਪੁਲਿਸ ਅਫਸਰਾਂ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਤਿੰਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਇੱਕ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ।
ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ ਜਾਂ ਕੋਈ ਨਸ਼ਾ ਤਸਕਰ ਹੈ, ਉਹਦਾ ਕੰਮਕਾਜ ਵੀ ਤੁਹਾਨੂੰ ਪਤਾ ਲੱਗਦਾ ਹੈ, ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਤੇ ਗਾਜ਼ ਡਿੱਗੂਗੀ। ਉਸ ਇਲਾਕੇ ਦਾ ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਹੈ, ਡਿਪਟੀ ਕਮਿਸ਼ਨਰ ਆ, ਉਹ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਹੋਵੇਗਾ। ਇੱਕ ਪੁਲਿਸ ਮੁਲਾਜ਼ਮ ਉਹ ਵੀ ਨੇ ਜਿਹੜੇ ਪੂਰੀ ਸਖਤੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਨਾਕੇ ਲਾਉਂਦੇ ਨੇ, ਨਾਕਿਆਂ ਦੇ ਉੱਤੇ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਇੱਕ ਕੁਝ ਕੁ ਜਿਹੜੀਆਂ ਜ਼ਮੀਨਾਂ ਨੇ ਜਾਂ ਜਾਇਦਾਦਾਂ ਨੇ ਨਸ਼ਾ ਤਸਕਰਾਂ ਦੀਆਂ, ਉਹ ਵੀ ਲੁਧਿਆਣੇ ਦੇ ਵਿੱਚ ਜ਼ਬਤ ਕੀਤੀਆਂ ਗਈਆਂ ਨੇ ਕਰੋੜਾਂ ਰੁਪਈਆਂ ਦੀਆਂ। 5 ਕਰੋੜ ਦੇ ਕਰੀਬ ਦੀ ਜਿਹੜੀ ਜਾਇਦਾਦ ਆ ਉਹ 4 ਨਸ਼ਾ ਤਸਕਰਾਂ ਦੀ ਹੈ, ਜਿਹਨੂੰ ਜ਼ਬਤ ਕਰ ਲਿਆ ਗਿਆ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੰਧੂ ਸਾਹਿਬ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕਾਨੂੰਨੀ ਵਿਵਸਥਾ ਠੀਕ ਨਾ ਕੀਤੀ, ਜੋ ਅੜਿੱਕਾ ਬਣਦੀਆਂ ਨੇ ਪ੍ਰੋਜੈਕਟਾਂ, ਤਾਂ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ।
ਤਾਂ ਇਸ ਕਰਕੇ ਵੱਖ-ਵੱਖ ਲੋਕਾਂ ਦੇ ਪ੍ਰਤੀਕਰਮ ਹੁੰਦੇ ਨੇ। ਕਿਸਾਨਾਂ ਦੀਆਂ ਜ਼ਮੀਨਾਂ ਵੀ ਉਹਦੇ ਵਿੱਚ ਆਉਣੀਆਂ ਨੇ, ਲੋਕਾਂ ਦੇ ਘਰ, ਦੁਕਾਨਾਂ, ਸ਼ੋਰੂਮ ਵੀ ਉਹਦੇ ਵਿੱਚ ਆਉਣੇ ਨੇ, ਜਿਹੜਿਆਂ ਦਾ ਮੁਆਵਜ਼ਾ ਮੰਗਿਆ ਜਾ ਰਿਹਾ। ਮੁਆਵਜ਼ੇ ਨੂੰ ਲੈ ਕੇ ਵੀ ਪੇਚ ਅੜਿਆ ਹੋਇਆ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਧਰਮਿੰਦਰ ਸਿੰਘ ਸੰਧੂ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਮਿਹਰਬਾਨੀ ਬਲਵਿੰਦਰ ਜੀ।
ਸੰਧੂ ਸਾਹਿਬ, ਮਨੀਸ਼ ਸਿਸੋਦੀਆ 17 ਮਹੀਨੇ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤੇ ਉਹਨਾਂ ਦੇ ਵਰਕਰਾਂ ਦੇ ਵਿੱਚ ਜਿੱਥੇ ਜੋਸ਼ ਸੀਗਾ, ਖੁਸ਼ੀ ਸੀਗੀ, ਹਰੇਕ ਬੰਦੇ ਨੂੰ ਖੁਸ਼ੀ ਸੀ ਵੀ ਮਨੀਸ਼ ਸਿਸੋਦੀਆ 17 ਮਹੀਨੇ ਬਾਅਦ ਬਾਹਰ ਆਏ ਨੇ ਤੇ ਅੱਜ ਉਹ ਦਿੱਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਮਿਲੇ ਤੇ ਉਹਨਾਂ ਨੂੰ ਸੰਬੋਧਨ ਕੀਤਾ ਗਿਆ ਉਹਨਾਂ ਵੱਲੋਂ ਜੀ।
ਬਿਲਕੁਲ ਬਲਵਿੰਦਰ, ਤਕਰੀਬਨ ਕਹਿ ਸਕਦੇ ਹਾਂ ਕਿ 1.5 ਸਾਲ ਬਾਅਦ ਮਨੀਸ਼ ਸਿਸੋਦੀਆ ਹਿਰਾਸਤ ਚੋਂ ਬਾਹਰ ਆਏ ਨੇ। ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਪਹਿਲਾਂ ਹੇਠਲੀਆਂ ਅਦਾਲਤਾਂ ਦੇ ਵਿੱਚ ਜ਼ਮਾਨਤ ਅਰਜ਼ੀਆਂ ਲੱਗਦੀਆਂ ਰਹੀਆਂ, ਪਰ ਕਿਸੇ ਵੀ ਪਾਸਿਓਂ ਕੋਈ ਉਮੀਦ ਦੀ ਕਿਰਨ ਨਜ਼ਰ ਨਹੀਂ ਆਈ ਸੀ। ਕਾਰਨ ਇਹ ਹੈ ਕਿ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ ਲੱਗਦੇ ਨੇ ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜੇਕਰ ਘੁਟਾਲਾ ਹੋਇਆ ਹੈ ਤਾਂ ਸਾਨੂੰ ਦੱਸੋ ਪੈਸਾ ਕਿੱਥੋਂ ਰਿਕਵਰ ਕੀਤਾ ਹੈ, ਕੀ ਰਿਕਵਰੀ ਹੋਈ ਹੈ, ਪਰ ਉਹ ਅਜੇ ਤੱਕ ਕੁਝ ਵੀ ਸਾਹਮਣੇ ਨਹੀਂ ਆਇਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ ਇਹਨਾਂ ਮਾਮਲਿਆਂ ਦੇ ਵਿੱਚ ਹੀ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਉਹ ਦੋਵੇਂ ਅਜੇ ਵੀ ਹਿਰਾਸਤ ਦੇ ਵਿੱਚ ਨੇ, ਪਰ ਮਨੀਸ਼ ਸਿਸੋਦੀਆ ਨੂੰ ਰਾਹਤ ਮਿਲ ਗਈ ਹੈ। ਆਮ ਆਦਮੀ ਪਾਰਟੀ ਵਾਸਤੇ ਰਾਹਤ ਬੜੀ ਅਹਿਮ ਹੈ। ਕਾਰਨ ਇਹ ਹੈ ਕਿ ਇੱਕ ਲੀਡਰ ਘੱਟੋ ਘੱਟ ਉਹਨਾਂ ਦਾ ਬਾਹਰ ਆ ਚੁੱਕਿਆ ਹੈ ਤੇ ਜਿਹੋ ਜਿਹੇ ਭਾਵੁਕ ਪਲਾਂ ਦੇ ਵਿੱਚ ਮਨੀਸ਼ ਸਿਸੋਦੀਆ ਅਰਵਿੰਦ ਕੇਜਰੀਵਾਲ ਦੇ ਘਰ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮਿਲੇ ਨੇ, ਸੁਨੀਤਾ ਕੇਜਰੀਵਾਲ ਨੂੰ ਮਿਲੇ ਨੇ, ਉਹਨਾਂ ਦੇ ਮਾਤਾ ਪਿਤਾ ਨੂੰ ਮਿਲੇ ਨੇ, ਤਾਂ ਉਹਦੇ ਨਾਲ ਉਹਨਾਂ ਨੂੰ ਵੀ ਇੱਕ ਉਮੀਦ ਬੱਝੀ ਹੈ ਕਿ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਵੀ ਫੈਸਲਾ ਆ ਸਕਦਾ ਹੈ। ਤੇ ਜਿਹੋ ਜਿਹੀਆਂ ਟਿੱਪਣੀਆਂ ਮਾਣਯੋਗ ਸੁਪਰੀਮ ਕੋਰਟ ਨੇ ਕੀਤੀਆਂ ਨੇ, ਉਹਨਾਂ ਟਿੱਪਣੀਆਂ ਨੇ ਹੋਰ ਵੀ ਹੌਸਲਾ ਵਧਾ ਦਿੱਤਾ ਆਮ ਆਦਮੀ ਪਾਰਟੀ ਦਾ ਕਿ ਜਿਹੜੇ ਸਵਾਲ ਲੋਅਰ ਕੋਰਟ ਦੇ ਉੱਤੇ, ਹਾਈ ਕੋਰਟ ਦੇ ਉੱਤੇ ਉੱਠੇ ਨੇ, ਉਹ ਕਿੰਨੇ ਕੁ ਜਾਇਜ਼ ਨੇ। ਤਾਂ ਆਖਰਕਾਰ ਜ਼ਮਾਨਤ ਲੈਣ ਦੇ ਵਿੱਚ ਕਾਮਯਾਬ ਹੋਏ ਨੇ ਸੁਪਰੀਮ ਕੋਰਟ ਤੋਂ ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਨੇ ਅੱਜ ਦਾ ਦਿਨ ਆ ਜਿਹੜਾ ਪੂਰਾ ਵਰਕਰਾਂ ਦੇ ਨਾਮ ਹੀ ਕੀਤਾ ਇੱਕ ਤਰੀਕੇ ਨਾਲ। ਪਹਿਲਾਂ ਉਹ ਕਨਾਟ ਪਲੇਸ ਸਥਿਤ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ, ਫਿਰ ਉਹ ਰਾਜਘਾਟ ਜਾ ਕੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦਿੰਦੇ ਨੇ ਤੇ ਇਸ ਦੌਰਾਨ ਉਹਨਾਂ ਦੇ ਨਾਲ ਪੰਜਾਬ ਦੇ ਲੀਡਰ ਵੀ ਮੌਜੂਦ ਸੀਗੇ। ਖਾਸ ਤੌਰ ਦੇ ਉੱਤੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਪੰਜਾਬ ਦੇ ਤੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਵੀ ਉਹਨਾਂ ਦੇ ਨਾਲ ਸੀਗੇ ਤੇ ਉਹਨਾਂ ਨੇ ਸਮਾਧੀ ਸਥਲ ਦੇ ਉੱਤੇ ਜਾ ਕੇ ਸ਼ਰਧਾਂਜਲੀ ਮਹਾਤਮਾ ਗਾਂਧੀ ਨੂੰ ਭੇਂਟ ਕੀਤੀ ਆ। ਕੁਝ ਸਮਾਂ ਉੱਥੇ ਬੈਠੇ ਵੀ ਨੇ ਜਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਦਫ਼ਤਰ ਦੇ ਵਿੱਚ ਵਰਕਰਾਂ ਨੂੰ ਸੰਬੋਧਨ ਕੀਤਾ। ਸੰਬੋਧਨ ਦੇ ਦੌਰਾਨ ਉਹਨਾਂ ਨੇ ਵਰਕਰਾਂ ਦੇ ਵਿੱਚ ਇੱਕ ਨਵੀਂ ਊਰਜਾ ਭਰਨ ਦਾ ਯਤਨ ਕੀਤਾ ਹੈ ਕਿ ਕੋਈ ਵੀ ਜੇਲ੍ਹ, ਕੋਈ ਵੀ ਸਲਾਖ ਉਹਨਾਂ ਨੂੰ ਕਹਿੰਦੇ ਰੋਕ ਨਹੀਂ ਸਕਦੀ, ਕਿਉਂਕਿ ਸੱਚਾਈ ਦੀ ਜਿੱਤ ਹੁੰਦੀ ਹੈ। ਰੱਬ ਦੇ ਘਰ ਦੇਰ ਹੈ ਪਰ ਹਨੇਰ ਨਹੀਂ ਹੈਗਾ। ਕਹਿੰਦੇ ਸਾਡੇ ਨਾਲ ਅੱਤਵਾਦੀਆਂ ਵਰਗਾ ਵਤੀਰਾ ਕੀਤਾ ਜਾ ਰਿਹਾ, ਸਾਨੂੰ ਇਸ ਤਰ੍ਹਾਂ ਹਿਰਾਸਤ 'ਚ ਰੱਖਿਆ ਜਾਂਦਾ ਜਿਵੇਂ ਅਸੀਂ ਬੜਾ ਵੱਡਾ ਗੁਨਾਹ ਕਰ ਦਿੱਤਾ ਹੋਵੇ। ਤੇ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਜਲਦ ਹੀ ਬਾਹਰ ਆਉਣ ਵਾਲੇ ਨੇ, ਉਹਨਾਂ ਦੀਆਂ ਵੀ ਜ਼ਮਾਨਤ ਅਰਜ਼ੀਆਂ ਦੇ ਉੱਤੇ ਸੁਣਵਾਈਆਂ ਹੋਣੀਆਂ ਨੇ। ਤਾਂ ਕੁੱਲ ਮਿਲਾ ਕੇ ਹੌਸਲਾ ਵਧਿਆ ਹੈ ਪਾਰਟੀ ਵਰਕਰਾਂ ਦਾ। ਜਿਹੋ ਜਿਹੀ ਨੈਗੇਟਿਵਿਟੀ ਜੀ ਫੈਲਦੀ ਹੋਈ ਨਜ਼ਰ ਆ ਰਹੀ ਸੀ ਦਿੱਲੀ ਦੇ ਵਿੱਚ ਕਿ ਇਹ ਤਾਂ ਸਾਰੇ ਹੀ ਅੰਦਰ ਹੋ ਗਏ ਤਾਂ ਸਰਕਾਰ ਕਿਵੇਂ ਚੱਲੇਗੀ, ਪਰ ਹੁਣ ਮਨੀਸ਼ ਸਿਸੋਦੀਆ ਬਾਹਰ ਆਏ ਨੇ। ਹਾਲਾਂਕਿ ਕੁਝ ਸ਼ਰਤਾਂ ਜ਼ਰੂਰ ਨੇ ਉਹਨਾਂ ਦੇ ਉੱਤੇ, ਪਾਸਪੋਰਟ ਉਹਨਾਂ ਦਾ ਜਮ੍ਹਾਂ ਕਰਵਾਉਣ ਦੇ ਹੁਕਮ ਹੋ ਗਏ ਸੀਗੇ, ਥਾਣੇ ਦੇ ਵਿੱਚ ਵੀ ਉਹਨਾਂ ਨੂੰ ਹਫ਼ਤੇ ਦੇ ਬਾਅਦ ਪੇਸ਼ੀ ਦੇ ਉੱਤੇ ਜਾਣਾ ਪਊਗਾ। ਇਸ ਤੋਂ ਇਲਾਵਾ ਉਹ ਪਾਰਟੀ ਦਫ਼ਤਰ ਜਾ ਸਕਦੇ ਨੇ, ਸੈਕਟਰੀਏਟ ਜਾ ਸਕਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਮਿਲ ਸਕਦੇ ਨੇ, ਪਰ ਬਾਹਰ ਜਾਣਾ ਉਹਨਾਂ ਦਾ ਮੁਸ਼ਕਿਲ ਹੈ। ਤਾਂ ਮਨੀਸ਼ ਸਿਸੋਦੀਆ ਕਾਫੀ ਖੁਸ਼ ਨੇ, ਪਰਿਵਾਰਕ ਮੈਂਬਰਾਂ ਨੂੰ ਮਿਲੇ ਨੇ, ਬੱਚੇ ਉਹਨਾਂ ਦੇ ਜਿਹੜੇ ਰਿਸ਼ਤੇਦਾਰੀ ਦੇ ਵਿੱਚੋਂ ਨੇ, ਉਹਨਾਂ ਦੇ ਨਾਲ ਸੰਬੰਧਿਤ ਨੇ, ਉਹ ਬੜੇ ਖੁਸ਼ ਹੋਏ ਕਿ ਉਹਨਾਂ ਦੇ ਪਰਿਵਾਰ ਦਾ ਜੀਅ ਵਾਪਸ ਆ ਗਿਆ। ਤੇ ਸਵੇਰ ਵੇਲੇ ਉਹਨਾਂ ਨੇ ਇੱਕ ਤਸਵੀਰ ਵੀ ਸਾਂਝੀ ਕੀਤੀ ਆਪਣੀ ਧਰਮ ਪਤਨੀ ਦੇ ਨਾਲ ਚਾਹ ਦਾ ਕੱਪ ਪੀਂਦੇ ਹੋਏ ਕਿ ਆਜ਼ਾਦੀ ਦੀ ਪਹਿਲੀ ਚਾਹ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਹੈ ਕਿ ਜੇਲ੍ਹ ਦੇ ਵਿੱਚ ਕੀ ਕਿਸੇ ਬੰਦ ਕਮਰੇ ਦੇ ਵਿੱਚ ਕੁਝ ਘੰਟੇ ਰਹਿਣਾ ਹੀ, ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਬੜਾ ਮੁਸ਼ਕਲ ਹੁੰਦਾ ਹੈ, ਮਨ ਦੀ ਸਥਿਤੀ ਚੇਂਜ ਹੋ ਜਾਂਦੀ ਹੈ। ਤੇ ਫਿਰ 17 ਮਹੀਨੇ ਜੇਲ੍ਹ ਦੇ ਵਿੱਚ ਰਹਿਣਾ, ਪੇਸ਼ੀਆਂ ਭੁਗਤਣਾ, ਤਾਂ ਉਹ ਕਾਫੀ ਸਿਰਦਰਦੀ ਵਾਲਾ ਕੰਮ ਆ। ਤਾਂ ਮਨੀਸ਼ ਸਿਸੋਦੀਆ ਕਾਫੀ ਐਨਰਜੈਟਿਕ ਨਜ਼ਰ ਆ ਰਹੇ ਨੇ, ਜਿਹੜਾ ਉਹਨਾਂ ਨੇ ਆਪਣੇ ਵਰਕਰਾਂ ਨੂੰ ਸੰਬੋਧਨ ਵੀ ਕਰ ਦਿੱਤਾ ਹੈ, ਵਰਕਰਾਂ ਦੇ ਨਾਲ ਉਹ ਮਿਲ ਵੀ ਪਏ ਨੇ ਤੇ ਵਰਕਰਾਂ ਨੂੰ ਵੀ ਹੌਸਲਾ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ ਹੁਣ ਜ਼ਮਾਨਤ ਤੇ ਬਾਹਰ ਆਉਣੇ ਸ਼ੁਰੂ ਹੋ ਗਏ ਨੇ।
ਜੀ। ਸੋ ਦੂਜੇ ਪਾਸੇ ਪੰਜਾਬ Police ਦੇ ਉੱਤੇ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਕਈ ਪੁਲਿਸ ਅਫਸਰਾਂ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਤਿੰਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਇੱਕ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਜੀ।
ਬਿਲਕੁਲ ਬਲਵਿੰਦਰ, ਪਿੱਛੇ ਜੇ ਪੰਜਾਬ ਸਰਕਾਰ ਨੇ ਨਿਰਦੇਸ਼ ਜਾਰੀ ਕੀਤੇ ਸੀਗੇ ਪੁਲਿਸ ਵਾਲਿਆਂ ਵਾਸਤੇ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ ਜਾਂ ਕੋਈ ਨਸ਼ਾ ਤਸਕਰ ਹੈ, ਉਹਦਾ ਕੰਮਕਾਜ ਵੀ ਤੁਹਾਨੂੰ ਪਤਾ ਲੱਗਦਾ ਹੈ, ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਤੇ ਗਾਜ਼ ਡਿੱਗੂਗੀ। ਉਸ ਇਲਾਕੇ ਦਾ ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਹੈ, ਡਿਪਟੀ ਕਮਿਸ਼ਨਰ ਆ, ਉਹ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਹੋਵੇਗਾ। ਤੇ ਮਾਮਲਾ ਜੁੜਿਆ ਹੋਇਆ ਹੈ ਬਠਿੰਡੇ ਦੇ ਨਾਲ। ਬਠਿੰਡਾ ਦੇ ਐਸਐਸਪੀ ਨੇ ਅਮਨੀਤ ਕੌਂਡਲ ਤੇ ਉੱਥੋਂ ਦੇ ਜਿਹੜੇ ਐਸਪੀ ਡੀ ਨੇ ਅਜੇ ਗਾਂਧੀ, ਉਹਨਾਂ ਨੇ ਨੋਟਿਸ ਲਿਆ। ਕਹਿੰਦੇ ਕਿ ਸਾਨੂੰ ਰਿਪੋਰਟਾਂ ਮਿਲ ਰਹੀਆਂ ਸੀਗੀਆਂ ਕਿ ਨਸ਼ਾ ਤਸਕਰ ਹੈਗੇ ਨੇ, ਸਾਰਾ ਕੁਝ ਉਹਨਾਂ ਦਾ ਉਸੇ ਤਰ੍ਹਾਂ ਹੀ ਚੱਲ ਰਿਹਾ, ਪਰ ਕਾਰਵਾਈ ਨਹੀਂ ਕੀਤੀ ਜਾ ਰਹੀ ਪੁਲਿਸ ਮੁਲਾਜ਼ਮਾਂ ਵੱਲੋਂ। ਤਾਂ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ, ਇੱਕ ਨੂੰ ਲਾਈਨ ਹਾਜ਼ਰ ਵੀ ਕੀਤਾ ਗਿਆ ਹੈ। ਡਿਊਟੀ ਦੇ ਵਿੱਚ ਅਣਗਹਿਲੀ ਦੇ ਕਾਰਨ ਹੀ ਇਹਨਾਂ ਦੇ ਉੱਤੇ ਗਾਜ਼ ਡਿੱਗੀ ਹੈ। ਤੇ ਵੈਸੇ ਵੀ ਨਸ਼ਾ ਤਸਕਰਾਂ ਦਾ ਜਿਹੜਾ ਇੱਕ ਤਰੀਕੇ ਨਾਲ ਹੜ੍ਹ ਜਿਹਾ ਆਇਆ ਹੋਇਆ, ਜਦੋਂ ਪੁਲਿਸ ਕੋਈ ਕਾਰਵਾਈ ਕਰਨ ਪਹੁੰਚਦੀ ਹੈ, ਕਈ ਤਰ੍ਹਾਂ ਦੇ ਆਪਰੇਸ਼ਨ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ, ਤਾਂ ਉਸ ਸਭ ਦੇ ਬਾਵਜੂਦ ਨਸ਼ਾ ਤਸਕਰ ਵੱਡੇ ਹੱਥ ਨਹੀਂ ਆਉਂਦੇ। ਆਮ ਲੋਕ ਜਿਨ੍ਹਾਂ ਦੇ ਘਰੋਂ ਕਿਤੋਂ ਕੋਈ ਨਸ਼ਾ 100 ਗ੍ਰਾਮ, 200 ਗ੍ਰਾਮ ਕੁਝ ਵੀ ਮਿਲ ਗਿਆ ਤਾਂ ਉਹਨਾਂ ਦੇ ਉੱਤੇ ਕਾਰਵਾਈਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਪਰ ਵੱਡੇ ਫਿਰ ਵੀ ਬਚ ਕੇ ਨਿਕਲ ਜਾਂਦੇ ਨੇ, ਸ਼ਾਇਦ ਉਹਨਾਂ ਨੂੰ ਪਹਿਲਾਂ ਕੋਈ ਸੂਹ ਮਿਲ ਜਾਂਦੀ ਹੈ। ਤਾਂ ਇਸ ਕਰਕੇ ਹੁਣ ਇਹ ਜਿਹੜੇ ਚਾਰ ਦੇ ਉੱਤੇ ਗਾਜ਼ ਡਿੱਗੀ ਹੈ, ਇਹਨਾਂ ਨੂੰ ਇੱਕ ਨੂੰ ਲਾਈਨ ਹਾਜ਼ਰ ਕੀਤਾ ਹੈ, ਮੁਅੱਤਲ ਕੀਤਾ ਹੈ, ਵਿਭਾਗੀ ਕਾਰਵਾਈ ਵੀ ਇਹਨਾਂ ਦੇ ਉੱਤੇ ਲਗਾਤਾਰ ਚੱਲਣੀ ਹੈ। ਤੇ ਇਹਨਾਂ ਦੇ ਨਾਮ ਨੇ ਜਿਹੜੇ, ਇੱਕ ਤਾਂ ਸਹਾਇਕ ਥਾਣੇਦਾਰ ਹੈ ਹਰਿੰਦਰ ਸਿੰਘ, ਇੱਕ ਸੀਨੀਅਰ ਕਾਂਸਟੇਬਲ ਆ ਲਖਵਿੰਦਰ ਸਿੰਘ, ਸੀਨੀਅਰ ਕਾਂਸਟੇਬਲ ਅਮਰੀਕ ਸਿੰਘ ਤੇ ਇੱਕ ਸੀਆਈਏ ਸਟਾਫ ਦਾ ਜਿਹੜਾ ਮੁਲਾਜ਼ਮ ਆ, ਇਹਨਾਂ ਚਾਰਾਂ ਦੇ ਉੱਤੇ ਗਾਜ਼ ਡਿੱਗੀ ਹੈ। ਤਿੰਨ ਨੂੰ ਤਾਂ ਸਿੱਧਾ ਹੀ ਮੁਅੱਤਲ ਕਰ ਦਿੱਤਾ ਗਿਆ, ਪੁੱਛਗਿੱਛ ਹੋਵੇਗੀ। ਮਾਮਲਾ ਉਹੀ ਅਣਗਹਿਲੀ ਦਾ ਹੈ ਕਿ ਤੁਸੀਂ ਵੱਖ-ਵੱਖ ਮਾਮਲਿਆਂ ਦੇ ਵਿੱਚ ਭਗੌੜੇ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ, ਕਿਉਂ ਕੰਮ ਦੇ ਵਿੱਚ ਢਿੱਲ ਵਰਤੀ ਜਾ ਰਹੀ ਹੈ। ਤੇ ਦੂਜੇ ਪਾਸੇ ਇੱਕ ਪੁਲਿਸ ਮੁਲਾਜ਼ਮ ਉਹ ਵੀ ਨੇ ਜਿਹੜੇ ਪੂਰੀ ਸਖਤੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਨਾਕੇ ਲਾਉਂਦੇ ਨੇ, ਨਾਕਿਆਂ ਦੇ ਉੱਤੇ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਇੱਕ ਕੁਝ ਕੁ ਜਿਹੜੀਆਂ ਜ਼ਮੀਨਾਂ ਨੇ ਜਾਂ ਜਾਇਦਾਦਾਂ ਨੇ ਨਸ਼ਾ ਤਸਕਰਾਂ ਦੀਆਂ, ਉਹ ਵੀ ਲੁਧਿਆਣੇ ਦੇ ਵਿੱਚ ਜ਼ਬਤ ਕੀਤੀਆਂ ਗਈਆਂ ਨੇ ਕਰੋੜਾਂ ਰੁਪਈਆਂ ਦੀਆਂ। 5 ਕਰੋੜ ਦੇ ਕਰੀਬ ਦੀ ਜਿਹੜੀ ਜਾਇਦਾਦ ਆ, ਉਹ 4 ਨਸ਼ਾ ਤਸਕਰਾਂ ਦੀ ਹੈ ਜਿਹਨੂੰ ਜ਼ਬਤ ਕਰ ਲਿਆ ਗਿਆ ਹੈ। ਇਹ ਵੀ ਇਲਜ਼ਾਮ ਨੇ ਕਿ ਇਹਨਾਂ ਨੇ ਸਾਰੀਆਂ ਜਾਇਦਾਦਾਂ ਨਸ਼ਾ ਵੇਚ ਕੇ ਬਣਾਈਆਂ ਨੇ, ਤਾਂ ਉਹਨਾਂ ਦੇ ਉੱਤੇ ਵੀ ਹੁਣ ਕਾਰਵਾਈ ਹੋ ਰਹੀ ਹੈ। ਉਹ ਵੀ ਬੜੇ, ਇੱਕ ਲੁਧਿਆਣੇ ਨਾਲ ਸੰਬੰਧਿਤ ਹੈ, ਇੱਕ ਪਟਿਆਲੇ ਵਾਲਾ ਹੈ ਤੇ ਇੱਕ ਫਿਰ ਲੁਧਿਆਣੇ ਦਾ ਹੈ। ਇਹਨਾਂ ਦੇ ਉੱਤੇ ਕਾਰਵਾਈਆਂ ਜਿਹੜੀਆਂ ਨੇ ਉਹ ਆਰੰਭ ਦਿੱਤੀਆਂ ਗਈਆਂ ਨੇ, ਤਾਂ ਜੋ ਨਸ਼ਾ ਤਸਕਰਾਂ ਦੇ ਮਨਾਂ ਦੇ ਵਿੱਚ ਥੋੜਾ ਜਿਹਾ ਡਰ ਜ਼ਰੂਰ ਬੈਠ ਜਾਏ ਕਿ ਕਿਸੇ ਦਾ ਘਰ ਬਰਬਾਦ ਕਰਨਾ, ਕਿਸੇ ਦੇ ਨੌਜਵਾਨ ਬੱਚੇ ਨੂੰ ਨਸ਼ੇ ਦੇ ਉੱਤੇ ਲਗਾਉਣਾ ਕਿੰਨਾ ਖਤਰਨਾਕ ਸਿੱਧ ਹੋ ਸਕਦਾ ਹੈ। ਸਖਤ ਸਜ਼ਾਵਾਂ ਇਹਦੇ ਵਿੱਚ ਹੈਗੀਆਂ ਨੇ, ਪਰ ਦਿੰਦਾ ਕੌਣ ਹੈ? ਉਹਨਾਂ ਦੇ ਵਿੱਚੋਂ ਨਿਕਲਣ ਦੇ ਜਿਹੜੇ ਚੋਰ ਮੋਰੀਆਂ ਨੇ, ਉਹ ਵੀ ਕਾਫੀ ਲੋਕ ਜਾਣ ਲੈਂਦੇ ਨੇ। ਇਸ ਕਰਕੇ ਕਾਨੂੰਨੀ ਦਾਅ ਪੇਚ ਕਈ ਵਾਰ ਫੇਲ ਹੋ ਜਾਂਦੇ ਨੇ। ਪਰ ਇੱਕ ਪਾਸੇ ਬਠਿੰਡਾ ਦੇ ਵਿੱਚ ਕਾਰਵਾਈ ਹੋਣੀ, ਦੂਜੇ ਪਾਸੇ ਲੁਧਿਆਣਾ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਲਗਜ਼ਰੀ ਗੱਡੀਆਂ, ਜ਼ਮੀਨਾਂ, ਜਾਇਦਾਦਾਂ ਜ਼ਬਤ ਹੋਣਾ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਨਸ਼ਾ ਤਸਕਰ ਹੈਗੇ ਨੇ, ਨਸ਼ੇ ਦਾ ਪ੍ਰਕੋਪ ਚੱਲ ਰਿਹਾ ਹੈ ਤੇ ਨਸ਼ਾ ਕਿੰਨਾ ਕੁ ਵਿਕ ਰਿਹਾ ਹੈ ਉਹਦੇ ਅੰਕੜੇ ਵੀ ਕਈ ਵਾਰ ਆ ਜਾਂਦੇ ਨੇ। ਇਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਨਸ਼ੇ ਨਾਲ, ਹਾਲਾਂਕਿ ਜ਼ਮਾਨਤ ਹੋ ਚੁੱਕੀ ਹੈ, ਪਰ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਨਸ਼ੇ ਦਾ ਕਹਿਰ ਹੈ। ਤੇ ਕਈ ਲੋਕ ਇਹ ਕਹਿ ਦਿੰਦੇ ਹੁੰਦੇ ਨੇ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪਰ ਜਦੋਂ ਜ਼ਮੀਨੀ ਹਕੀਕਤ ਦੇ ਦੇਖਦੇ ਹਾਂ, ਪਿੱਛੇ ਜੇ ਇੱਕ ਪਰਸੋਂ ਚੌਥੇ ਦੀ ਸੀ, ਇੱਕ ਦੋ ਜਣੇ ਕਿਤੇ ਝਾੜੀਆਂ ਦੇ ਵਿੱਚ ਬੈਠੇ ਨਸ਼ਾ ਕਰ ਰਹੇ ਨੇ, ਇੱਕ ਦੀ ਓਵਰਡੋਜ਼ ਦੇ ਨਾਲ ਜਾਨ ਚਲੀ ਗਈ, ਉਹਨੂੰ ਸਿਰ ਪਟਕ ਪਟਕ ਕੇ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੇ ਵੀਡੀਓ ਬਣਾ ਲਈ ਤਾਂ ਨੌਜਵਾਨ ਮੌਕੇ ਦੇ ਉੱਤੇ ਪੂਰਾ ਹੋ ਚੁੱਕਿਆ ਸੀਗਾ। ਸੋ ਨਸ਼ੇ ਤੋਂ ਬਚਣ ਦੀ ਲੋੜ ਹੈ ਜੀ। ਨਸ਼ੇ ਦੇ ਲਈ ਜੇਕਰ ਪੁਲਿਸ ਅਜਿਹੀ ਪਹਿਲਕਦਮੀ ਕਰਦੀ ਹੈ, ਜਿਹੜੇ ਲੋਕ ਸਰਕਾਰੀ ਤਨਖਾਹਾਂ ਲੈਂਦੇ ਨੇ, ਆਪਣਾ ਫਰਜ਼ ਨਹੀਂ ਨਿਭਾਉਂਦੇ, ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੈ, ਤਾਂ ਫਿਰ ਲੋਕਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸ਼ਾਇਦ ਸਾਡਾ ਜਿਹੜਾ ਭਵਿੱਖ ਆ ਜਾਂ ਅਸੀਂ ਲੋਕਾਂ, ਸਾਡੇ ਨੌਜਵਾਨ ਆ, ਉਹ ਸੁਰੱਖਿਅਤ ਹੱਥਾਂ ਦੇ ਵਿੱਚ।
ਸੋ ਪੰਜਾਬ ਦੇ ਵਿੱਚ ਸੜਕਾਂ ਦੇ ਕਾਫੀ ਪ੍ਰੋਜੈਕਟ ਨੇ, ਜਿਹਦੇ ਚੱਲਦੇ ਨਿਤਿਨ ਗਡਕਰੀ ਵੱਲੋਂ ਸਮੇਂ-ਸਮੇਂ ਸਿਰ ਪੰਜਾਬ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੰਧੂ ਸਾਹਿਬ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕਾਨੂੰਨੀ ਵਿਵਸਥਾ ਠੀਕ ਨਾ ਕੀਤੀ, ਜੋ ਅੜਿੱਕਾ ਬਣਦੀਆਂ ਨੇ ਪ੍ਰੋਜੈਕਟਾਂ, ਤਾਂ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ ਜੀ।
ਬਲਵਿੰਦਰ, ਇਹ ਇਸ ਕਰਕੇ ਕਹਿਣਾ ਪੈ ਗਿਆ ਨਿਤਿਨ ਗਡਕਰੀ ਹੋਰਾਂ ਨੂੰ ਕਿਉਂਕਿ ਪਿੱਛੇ ਜੇ ਕੁਝ ਅਫਸਰਾਂ ਨੇ, ਕੁਝ ਠੇਕੇਦਾਰਾਂ ਨੇ ਜਿਹੜੇ NHAI ਦੇ ਨੇ, ਯਾਨੀ National Highway Authority of India ਦੇ ਨਾਲ ਸੰਬੰਧਿਤ ਨੇ, ਪ੍ਰੋਜੈਕਟਾਂ ਦਾ ਹਿੱਸਾ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀਗੀ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਤਾਂ ਪੰਜਾਬ ਦੇ ਵਿੱਚ ਅਸੀਂ ਸੁਰੱਖਿਅਤ ਨਹੀਂ ਹੈਗੇ। ਇਹ ਮਾਮਲਾ ਜਦੋਂ ਸਰਕਾਰ ਕੋਲੇ ਪਹੁੰਚਦਾ ਹੈ ਤਾਂ ਜਿਹੜੇ ਮੁੱਖ ਸਕੱਤਰ ਨੇ ਪੰਜਾਬ ਸਰਕਾਰ ਦੇ, ਉਹ DGP ਨੂੰ ਚਿੱਠੀ ਲਿਖਦੇ ਨੇ, ਹੁਕਮ ਜਾਰੀ ਹੋ ਜਾਂਦੇ ਨੇ ਕਿ ਇਹਨਾਂ ਲੋਕਾਂ ਦੇ ਉੱਤੇ ਸ਼ਨਾਖਤ ਕਰਨ ਤੋਂ ਬਾਅਦ ਦੇ ਵਿੱਚ FIR ਦਰਜ ਕੀਤੀ ਜਾਵੇ। ਤੇ ਹੁਣ ਨਿਤਿਨ ਗਡਕਰੀ ਹੋਰਾਂ ਨੇ ਕਹਿ ਦਿੱਤਾ ਹੈ ਕਿ ਜੇਕਰ ਤੁਸੀਂ ਕਾਨੂੰਨ ਵਿਵਸਥਾ ਨੂੰ ਬਹਾਲ ਨਹੀਂ ਕਰ ਸਕਦੇ, ਸਹੀ ਤਰੀਕੇ ਦੇ ਨਾਲ ਲੋਕਾਂ ਦੀ ਸੁਰੱਖਿਆ ਨਹੀਂ ਕਰ ਸਕਦੇ, ਖਾਸ ਕਰ ਜਿਹੜੇ NHAI ਦੇ ਮੁਲਾਜ਼ਮ ਨੇ ਉਹਨਾਂ ਦੀ ਸੁਰੱਖਿਆ ਖਤਰੇ ਦੇ ਵਿੱਚ ਆ, ਤਾਂ ਫਿਰ ਅਸੀਂ ਪ੍ਰੋਜੈਕਟ ਹੀ ਰੱਦ ਕਰ ਦਿੰਦੇ ਹਾਂ ਕਿਉਂਕਿ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਨਹੀਂ ਕਰ ਸਕਦੇ। ਤਾਂ ਜਿਹੜੇ ਪ੍ਰੋਜੈਕਟ ਨੇ ਉਹ ਵੀ ਕੋਈ ਬਹੁਤੇ ਛੋਟੇ ਨਹੀਂ ਹੈਗੇ।
14,288 ਕਰੋੜ ਰੁਪਏ ਦੇ 8 ਪ੍ਰੋਜੈਕਟ ਨੇ, ਇਹਨਾਂ ਨੂੰ ਰੱਦ ਕਰਨ ਦੀ ਚੇਤਾਵਨੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਹੈ ਇੱਕ ਚਿੱਠੀ ਦੇ ਰੂਪ ਦੇ ਵਿੱਚ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਖ-ਵੱਖ ਸੜਕੀ ਮਾਰਗ ਬਣਾਏ ਜਾ ਰਹੇ ਨੇ, ਜਿਹਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਵੀ ਹੈ, ਜਿਹੜਾ ਅੰਮ੍ਰਿਤਸਰ ਨੂੰ ਵੀ ਵਿੱਚ ਜੋੜੇਗਾ। ਤਾਂ ਉਹਦੇ ਨਾਲ ਕਾਫੀ ਫਾਇਦਾ ਵੀ ਹੋਵੇਗਾ ਲੋਕਾਂ ਦਾ। ਜਿਹੜਾ ਸਫ਼ਰ ਆ, ਉਹ ਸਫ਼ਰ ਘੰਟਿਆਂ ਵਾਲਾ ਜਿਹੜਾ ਉਹ ਮਿੰਟਾਂ ਦੇ ਵਿੱਚ ਤਬਦੀਲ ਹੋ ਜਾਊਗਾ, ਜਿਹੜਾ ਕਈ ਕਈ ਘੰਟਿਆਂ ਦੀ ਦੂਰੀ ਹੈ ਉਹ ਬਹੁਤ ਘੱਟ ਜਾਏਗੀ। ਪਰ ਉਹਦੇ ਵੀ ਨੁਕਸਾਨ ਵੀ ਨੇ, ਲੋਕਾਂ ਨੂੰ ਟੋਲ ਵੀ ਓਨਾ ਹੀ ਪੇ ਕਰਨਾ ਪੈਣਾ ਹੈ। ਤਾਂ ਇਸ ਕਰਕੇ ਵੱਖ-ਵੱਖ ਲੋਕਾਂ ਦੇ ਪ੍ਰਤੀਕਰਮ ਹੁੰਦੇ ਨੇ। ਕਿਸਾਨਾਂ ਦੀਆਂ ਜ਼ਮੀਨਾਂ ਵੀ ਉਹਦੇ ਵਿੱਚ ਆਉਣੀਆਂ ਨੇ, ਲੋਕਾਂ ਦੇ ਘਰ, ਦੁਕਾਨਾਂ, ਸ਼ੋਰੂਮ ਵੀ ਉਹਦੇ ਵਿੱਚ ਆਉਣੇ ਨੇ, ਜਿਹੜਿਆਂ ਦਾ ਮੁਆਵਜ਼ਾ ਮੰਗਿਆ ਜਾ ਰਿਹਾ। ਮੁਆਵਜ਼ੇ ਨੂੰ ਲੈ ਕੇ ਵੀ ਪੇਚ ਅੜਿਆ ਹੋਇਆ ਹੈ। ਤੇ ਪਿੱਛੇ ਜਿਹੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਿਹਾ ਸੀਗਾ ਕਿ ਉਹ ਇਹਨਾਂ ਪ੍ਰੋਜੈਕਟਾਂ ਨੂੰ ਖੁਦ ਵਿੱਚ ਪੈ ਕੇ ਪੂਰਾ ਕਰਵਾਉਣਗੇ, ਕਿਸਾਨਾਂ ਨਾਲ ਗੱਲ ਕਰਨਗੇ, ਆਮ ਲੋਕਾਂ ਦੇ ਨਾਲ ਗੱਲਬਾਤ ਕਰਨਗੇ। ਪਰ ਉਹ ਗੱਲਬਾਤ ਅਜੇ ਪੂਰੀ ਤਰ੍ਹਾਂ ਨੇਪਰੇ ਨਹੀਂ ਚੜ੍ਹੀ, ਤਾਂ ਹੁਣ ਇਹ ਮਾਮਲਾ ਆ ਗਿਆ ਕਿ ਧਮਕੀਆਂ ਮਿਲ ਰਹੀਆਂ ਨੇ ਠੇਕੇਦਾਰਾਂ ਨੂੰ। ਤੇ ਗਡਕਰੀ ਸਾਹਿਬ ਦੇ ਧਿਆਨ 'ਚ ਇਹ ਮਾਮਲਾ ਆਇਆ, ਤਾਂ ਹੁਣ ਨਿਤਿਨ ਗਡਕਰੀ ਹੋਰਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਭਾਈ ਅਸੀਂ ਪ੍ਰੋਜੈਕਟ ਤੁਹਾਡੇ ਰੱਦ ਹੀ ਕਰ ਦਿੰਦੇ ਆ, ਤੁਸੀਂ ਲੋਕਾਂ ਦੀ ਸੁਰੱਖਿਆ ਹੀ ਨਹੀਂ ਕਰ ਸਕਦੇ। ਤੇ ਪਹਿਲਾਂ ਵੀ ਬਲਵਿੰਦਰ 3000 ਕਰੋੜ ਤੋਂ ਵੱਧ ਦੇ 3 ਪ੍ਰੋਜੈਕਟ ਰੱਦ ਹੋ ਚੁੱਕੇ ਨੇ ਤੇ 4000 ਕਰੋੜ ਤੋਂ ਵੱਧ ਦੇ 4 ਪ੍ਰੋਜੈਕਟ ਨੇ ਜਿਹੜੇ ਉਹ ਰੱਦ ਕਰਨ ਦੀ ਤਿਆਰੀ ਦੇ ਵਿੱਚ ਹੈ ਕੇਂਦਰ ਸਰਕਾਰ।
ਸੋ ਦੂਜੇ ਪਾਸੇ ਫਾਜ਼ਿਲਕਾ ਦੇ ਵਿੱਚ ਪਿੰਡ ਵਾਸੀਆਂ ਨੇ ਜਿਹੜੇ ਇੱਕ ਟਿੱਪਰ ਭਰੇ ਹੋਏ ਟਰੱਕ ਦੇ ਉਹਨਾਂ ਦਾ ਵਿਰੋਧ ਕੀਤਾ ਕਿਉਂਕਿ ਉਹਦੇ ਨਾਲ ਸੜਕਾਂ ਖਰਾਬ ਹੋ ਰਹੀਆਂ ਨੇ ਤੇ ਪੁਲਿਸ ਨੇ ਚੇਤਾਵਨੀ ਦਿੱਤੀ ਹੈ ਜੇਕਰ ਅੜਿੱਕਾ ਬਣੇ ਤਾਂ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ ਬਲਵਿੰਦਰ, ਜਦੋਂ ਕੋਈ ਪ੍ਰੋਜੈਕਟ ਵੱਡਾ ਬਣਦਾ ਤਾਂ ਉਸ ਪ੍ਰੋਜੈਕਟ ਦੇ ਦੌਰਾਨ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ। ਜ਼ਿਆਦਾ ਦੂਰ ਨਾ ਜਾਈਏ, ਆਪਾਂ ਨਜ਼ਦੀਕ ਹੀ ਦੇਖ ਸਕਦੇ ਹਾਂ, ਜਦੋਂ ਅਨੰਦਪੁਰ ਸਾਹਿਬ ਵਾਲੇ ਪਾਸਿਓਂ ਰੇਤਾ ਬਜਰੀ ਦੇ ਭਰੇ ਹੋਏ ਟਰੱਕ ਆਉਂਦੇ ਨੇ, ਟਿੱਪਰ ਆਉਂਦੇ ਨੇ, ਤਾਂ ਬਸੀ ਪਠਾਣਾ ਤੋਂ ਲੈ ਕੇ ਮੋਰਿੰਡਾ ਵਾਲਾ ਜਿਹੜਾ ਮਾਰਗ ਆ, ਸੜਕ ਆ, ਉਹ ਕਾਫੀ ਵਾਰ ਨੁਕਸਾਨੀ ਜਾਂਦੀ ਹੈ। ਕਈ ਵਾਰ ਉਹ ਸੜਕ ਨਵੀਂ ਬਣ ਚੁੱਕੀ ਹੈ। ਤਾਂ ਨੁਕਸਾਨ ਟਿੱਪਰ ਨੇ, ਕਿਉਂਕਿ ਇੱਕ ਟਿੱਪਰ ਦਾ ਆਪਣਾ ਭਾਰ ਆ, ਉਹਦੇ ਵਿੱਚ ਕਈ ਟਨ ਜਿਹੜੀ ਰੇਤਾ ਬਜਰੀ ਭਰੀ ਹੋਈ ਆ, ਤਾਂ ਉਹਨੇ ਵੀ ਨੁਕਸਾਨ ਕਰਨਾ ਹੈ, ਭਾਰ ਨੇ ਪੈਣਾ ਹੀ ਪੈਣਾ ਸੜਕ ਦੇ ਉੱਤੇ। ਤੇ ਜਿਹੜਾ ਫਾਜ਼ਿਲਕਾ ਵਾਲਾ ਇਲਾਕਾ ਹੈ, ਫਾਜ਼ਿਲਕਾ ਦੇ ਵਿੱਚ ਵੀ ਇਹੀ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਹਾਈਵੇ ਨੂੰ ਬਣਾਉਣ ਦਾ ਕੰਮ ਚੱਲ ਰਿਹਾ ਹੈ। ਤਾਂ ਲੋਕ ਹੁਣ ਲਾਮਬੰਦ ਹੋ ਗਏ ਨੇ, ਲੋਕਾਂ ਨੇ ਟਿੱਪਰ ਘੇਰ ਲਏ। ਕਾਰਨ ਇਹ ਆ, ਉਹ ਕਹਿੰਦੇ ਨੇ ਕਿ ਜਿਹੜੀਆਂ ਪਿੰਡਾਂ ਦੇ ਵਿੱਚੋਂ ਲਿੰਕ ਸੜਕਾਂ ਲੰਘਦੀਆਂ ਨੇ, ਇਹ ਟਿੱਪਰ ਰੇਤਾ ਬਜਰੀ ਮਿੱਟੀ ਦੇ ਭਰੇ ਹੋਏ ਉਧਰੋਂ ਲੰਘਦੇ ਨੇ ਤੇ ਸਾਡੀਆਂ ਲਿੰਕ ਸੜਕਾਂ ਦਾ ਨੁਕਸਾਨ ਕਰਦੇ ਨੇ, ਜਿਹਦੇ ਨਾਲ ਆਉਣ ਜਾਣ ਲਈ ਮੁਸ਼ਕਲ ਹੁੰਦੀ ਆ। ਸਕੂਲ ਵੀ ਬੱਚਿਆਂ ਨੂੰ ਅਸੀਂ ਛੱਡ ਕੇ ਆਉਣਾ ਹੈ, ਬੱਚਿਆਂ ਨੂੰ ਲੈ ਕੇ ਆਉਣਾ ਹੈ, ਰੋਜ਼ਾਨਾ ਅਸੀਂ ਕੰਮਾਂ ਕਾਜਾਂ ਤੇ ਜਾਣਾ, ਤਾਂ ਟੁੱਟੀਆਂ ਹੋਈਆਂ ਸੜਕਾਂ ਤੋਂ ਜਾਣਾ ਸਾਡੇ ਲਈ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਪ੍ਰੋਜੈਕਟ ਕੇਂਦਰ ਸਰਕਾਰ ਦਾ ਹੈ, ਹਾਈਵੇ ਬਣ ਰਹੇ ਨੇ, ਤਾਂ ਹਾਈਵੇ ਬਣਾਉਂਦੇ ਬਣਾਉਂਦੇ ਲਿੰਕ ਸੜਕਾਂ ਦਾ ਨੁਕਸਾਨ ਨਾ ਕੀਤਾ ਜਾਵੇ। ਤੇ ਜਦੋਂ ਇਹ ਸੁਣਵਾਈ ਨਹੀਂ ਹੋਈ ਤਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਟਿੱਪਰ ਹੀ ਘੇਰਨੇ ਸ਼ੁਰੂ ਕਰਤੇ। ਮਾਮਲਾ ਪੁਲਿਸ ਕੋਲੇ ਪਹੁੰਚ ਗਿਆ, ਤਾਂ ਪੁਲਿਸ ਨੂੰ ਵੀ ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਅਸੀਂ ਇਹਨਾਂ ਨੂੰ ਨਹੀਂ ਜਾਣ ਦੇਣਾ। ਸਾਡੇ ਤੇ ਕੇਸ ਕਰਨਾ ਕਰ ਲਓ, ਸਾਡੇ ਤੇ ਕਾਰਵਾਈ ਕਰਨੀ ਹੈ ਕਰ ਦਿਓ, ਪਰ ਅਸੀਂ ਟਿੱਪਰ ਇੱਥੋਂ ਨਾ ਤਾਂ ਲੰਘਣ ਦੇਣੇ ਆ ਤੇ ਜਿਹੜੇ ਟਿੱਪਰ ਫੜੇ ਆ ਉਹ ਵੀ ਅਸੀਂ ਨਹੀਂ ਛੱਡਣੇ। ਕੁੱਲ ਮਿਲਾ ਕੇ ਮਾਮਲਾ ਵਿਕਾਸ ਨਾਲ ਜੁੜਿਆ ਹੋਇਆ ਹੈ, ਪਰ ਵਿਕਾਸ ਕਰਦੇ ਕਰਦੇ ਜਿਹੜਾ ਵਿਨਾਸ਼ ਹੋ ਜਾਂਦਾ ਹੈ, ਦਰਖਤ ਪੁੱਟ ਦਿੱਤੇ ਜਾਂਦੇ ਨੇ, ਸੜਕਾਂ ਦਾ ਨੁਕਸਾਨ ਹੋ ਜਾਂਦਾ ਹੈ, ਲਿੰਕ ਰੋਡ ਖਰਾਬ ਹੋ ਜਾਂਦੀਆਂ ਨੇ, ਉਹਦੇ ਬਾਰੇ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅਕਸਰ ਕੁਝ ਸਮਾਂ ਹੁੰਦਾ ਹੈ ਜਿਹਦੇ ਵਿੱਚ ਉਹ ਰੋਡ ਬਣਦੀ ਹੈ ਤੇ ਉਦੋਂ ਪਹਿਲਾਂ ਜੇਕਰ ਉਹ ਟੁੱਟਦੀ ਹੈ ਤਾਂ ਫਿਰ ਪਿੰਡ ਵਾਲਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਪਿੰਡਾਂ ਵਾਲੇ ਆਪਣੇ ਪੱਧਰ ਤੇ ਸੜਕਾਂ ਨੂੰ ਕਿਵੇਂ ਬਣਾਉਣ? ਜਿਵੇਂ ਹੁਣ ਬਰਸਾਤ ਦਾ ਮੌਸਮ ਆ, ਇਹਦੇ ਵਿੱਚ ਤਾਂ ਟੋਏ ਹੋਰ ਵੀ ਖਰਾਬ ਹੋ ਜਾਂਦੇ ਨੇ, ਪਾਣੀ ਲੱਗਦੇ ਸਾਰੀ ਸੜਕ ਹੋਰ ਫੈਲਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਪਿੰਡ ਵਾਸੀ ਬੜੇ ਪਰੇਸ਼ਾਨ ਨੇ। ਖਾਸ ਤੌਰ ਦੇ ਉੱਤੇ ਕੁਝ ਕੁ ਪਿੰਡ ਨੇ, ਇੱਕ ਤਾਂ ਜੌੜਕੀਆਂ ਪਿੰਡ ਹੈ, ਇੱਕ ਤੁਰਕਾਂ ਵਾਲੀ ਹੈ ਤੇ ਇੱਕ ਅਬੂਆਂ ਪਿੰਡ ਹੈ। ਇਹਨਾਂ ਦੀਆਂ ਲਿੰਕ ਸੜਕਾਂ ਬਿਲਕੁਲ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਨੇ। ਓਵਰਲੋਡਡ ਟਰੱਕ, ਟਿੱਪਰ ਇੱਥੋਂ ਲਗਾਤਾਰ ਲੰਘਦੇ ਨੇ, ਲੋਕਾਂ ਦਾ ਜੀਣਾ ਮੁਹਾਲ ਹੋਇਆ ਹੋਇਆ ਤੇ ਹੁਣ ਪੁਲਿਸ ਵਿੱਚ ਪੈ ਗਈ ਹੈ। ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕ ਕਹਿੰਦੇ ਨੇ ਕਿ ਅਸੀਂ ਕਾਰਵਾਈ ਲਈ ਤਿਆਰ ਹਾਂ, ਪਰ ਅਸੀਂ ਇੱਥੋਂ ਕੋਈ ਵੀ ਟਿੱਪਰ, ਕੋਈ ਵੀ ਟਰਾਲਾ ਲੰਘਣ ਨਹੀਂ ਦੇਣਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਸਾਡੇ ਸੀਨੀਅਰ ਜੱਜ DY Chandrachud Punjab ਦੇ ਦੌਰੇ ਤੇ ਆਏ ਹੋਏ ਨੇ ਜੀ।
ਬਿਲਕੁਲ Balwinder, Chief Justice of India DY Chandrachud, ਪਹਿਲੀ ਵਾਰ ਹੈ ਕਿ ਕਿਸੇ ਮੈਡੀਕਲ ਇੰਸਟੀਚਿਊਟ ਦੀ ਕਨਵੋਕੇਸ਼ਨ ਦੇ ਵਿੱਚ ਇਸ ਸੰਸਥਾ ਦੇ ਨਾਲ ਸੰਬੰਧਿਤ ਕੋਈ ਚੀਫ ਆਇਆ ਹੋਵੇ। ਇਹ ਹੈ ਜੀ 37ਵੀਂ ਕਨਵੋਕੇਸ਼ਨ ਹੈ ਜਿਹਦੇ ਵਿੱਚ ਡਾਕਟਰਾਂ ਨੂੰ ਡਿਗਰੀਆਂ ਮਿਲਣੀਆਂ ਨੇ। PGI Chandigarh ਦੇ ਵਿੱਚ ਡਾਕਟਰਾਂ ਨੂੰ ਮੈਡਲ ਵੀ ਮਿਲਣੇ ਨੇ। 80 ਦੇ ਕਰੀਬ ਡਾਕਟਰ ਨੇ ਜਿਨ੍ਹਾਂ ਦਾ ਮੈਡਲ ਦੇ ਨਾਲ ਸਨਮਾਨ ਕੀਤਾ ਜਾਣਾ ਹੈ ਤੇ 500 ਤੋਂ ਵੱਧ ਡਿਗਰੀਆਂ ਤਕਸੀਮ ਕੀਤੀਆਂ ਜਾਣੀਆਂ ਨੇ। ਉੱਥੇ ਇੱਕ ਤਾਂ ਸਮਾਗਮ, ਦੂਜਾ ਇਸ ਤੋਂ ਪਹਿਲਾਂ ਉਹ ਇੱਕ ਕਾਨਫਰੰਸ ਦਾ ਉਦਘਾਟਨ ਵੀ ਕਰ ਆਏ ਨੇ, ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਗੀ, ਤਾਂ ਉੱਥੇ ਵੀ ਉਹਨਾਂ ਨੇ ਸ਼ਿਰਕਤ ਕਰ ਲਈ ਹੈ। ਯਾਨੀ ਕਿ ਅੱਜ ਦਾ ਦਿਨ ਉਹਨਾਂ ਦਾ ਚੰਡੀਗੜ੍ਹ ਤੇ ਪੰਜਾਬ ਦੇ ਫੇਰੇ ਦੇ ਉੱਤੇ ਹੈ। ਤੇ ਇਸ ਤੋਂ ਬਾਅਦ ਉਹਨਾਂ ਨੇ ਹੁਣ ਸ਼੍ਰੀ ਦਰਬਾਰ ਸਾਹਿਬ ਆ ਕੇ ਵਿਖੇ ਜਾ ਕੇ ਨਤਮਸਤਕ ਵੀ ਹੋਣਾ ਹੈ। ਸ਼੍ਰੀ ਦਰਬਾਰ ਸਾਹਿਬ ਤੋਂ ਬਾਅਦ ਉਹਨਾਂ ਨੇ ਜਲਿਆਂਵਾਲੇ ਬਾਗ ਵੀ ਜਾਣਾ ਹੈ। ਜਲਿਆਂਵਾਲੇ ਬਾਗ ਦੇ ਨਾਲ ਹੀ ਉਹ ਅਟਾਰੀ ਦੇ ਜਾ ਕੇ ਰੀਟਰੀਟ ਸੈਰੇਮਨੀ ਵੀ ਦੇਖਣਗੇ, ਜਿਹੜੀ ਭਾਰਤ ਪਾਕਿਸਤਾਨ ਦਾ ਬਾਰਡਰ ਹੈ, ਤਾਂ ਉੱਥੇ ਜਿਹੜੀ ਸ਼ਾਮ ਨੂੰ ਪਰੇਡ ਹੁੰਦੀ ਆ ਉਹ ਵੀ ਦੇਖਣਗੇ। ਤਿਆਰੀਆਂ ਮੁਕੰਮਲ ਨੇ, ਕਿਉਂਕਿ ਜਦੋਂ ਕਿਤੋਂ ਇਹੋ ਜਿਹੇ ਵੱਡੇ ਅਧਿਕਾਰੀ ਨੇ, ਕਿਤੋਂ ਵੱਡੇ ਇੱਕ ਅਹੁਦੇਦਾਰ ਨੇ ਆਉਣਾ ਹੁੰਦਾ ਤਾਂ ਫਿਰ ਪ੍ਰਸ਼ਾਸਨ ਪਹਿਲਾਂ ਹੀ ਸੂਚਿਤ ਹੋ ਜਾਂਦਾ ਹੈ, ਉਹ ਆਪਣੇ ਹਿਸਾਬ ਦੇ ਨਾਲ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਤਾਂ ਕੁੱਲ ਮਿਲਾ ਕੇ DY Chandrachud Punjab ਦੇ ਵਿੱਚ ਆ ਰਹੇ ਨੇ। ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਉਹ ਨਤਮਸਤਕ ਵੀ ਹੋਣਗੇ, ਜਲਿਆਂਵਾਲਾ ਬਾਗ ਵੀ ਜਾਣਗੇ, ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨਗੇ, ਭਾਰਤ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਰੀਟਰੀਟ ਸੈਰੇਮਨੀ ਦੇਖਣਗੇ। ਜੋਸ਼ ਹੋਰ ਵਧੇਗਾ ਅੱਜ ਲੋਕਾਂ ਦਾ ਵੀ, ਕਿਉਂਕਿ ਚੀਫ ਜਸਟਿਸ ਆਫ ਇੰਡੀਆ, ਸਭ ਤੋਂ ਸੀਨੀਅਰ ਜੱਜ, ਚੀਫ ਜੱਜ ਅੱਜ ਆ ਰਹੇ ਨੇ। ਤੇ ਚੰਡੀਗੜ੍ਹ ਦੇ ਵਿੱਚ ਵੀ ਪਹਿਲੀ ਵਾਰ ਹੈ ਕਿ ਕੋਈ ਵੀ ਅਜਿਹੇ ਅਹੁਦੇਦਾਰ ਪਹੁੰਚਦੇ ਨੇ, ਉਹ ਆ ਕੇ ਖੁਦ ਡਾਕਟਰਾਂ ਨੂੰ ਡਿਗਰੀਆਂ ਵੰਡਦੇ ਨੇ, ਮੈਡਲਾਂ ਦੇ ਨਾਲ ਉਹਨਾਂ ਦਾ ਸਨਮਾਨ ਕਰਦੇ ਨੇ।
ਜੀ। ਸੋ ਦੂਜੇ ਪਾਸੇ ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਬੋਰਡ ਲੱਗ ਗਏ ਨੇ ਕਿ ਜੇਕਰ ਪ੍ਰਵਾਸੀ ਮਜ਼ਦੂਰ ਕੋਈ ਪਿੰਡ ਦੇ ਵਿੱਚ ਰਹਿੰਦਾ ਤਾਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ ਜੀ।
ਬਿਲਕੁਲ ਬਲਵਿੰਦਰ, ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪਹਿਲਾਂ ਵੀ ਬੜੇ ਸਵਾਲ ਖੜੇ ਹੋਏ ਨੇ। ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਵੱਖ-ਵੱਖ ਡਾਈਂਗ ਜਿਹੜੀਆਂ ਮਸ਼ੀਨਾਂ ਨੇ ਉਹ ਚਲਾਉਂਦੇ ਨੇ, ਕਈ ਹੋਰ ਕੰਮਾਂ ਕਾਜਾਂ ਦੇ ਵਿੱਚ ਵੀ ਨੇ। ਤੇ ਜੇਕਰ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪ੍ਰਵਾਸੀ ਮਜ਼ਦੂਰ ਦਿਹਾੜੀ ਦੇ ਨਾਲ ਵੀ ਜੁੜੇ ਹੋਏ ਨੇ, ਝੋਨਾ ਲਾਉਣ ਵਾਸਤੇ ਵੀ ਉਹਨਾਂ ਦੀ ਲੋੜ ਪੈਂਦੀ ਹੈ ਕਿਸਾਨਾਂ ਨੂੰ। ਤੇ ਪ੍ਰਵਾਸੀ ਮਜ਼ਦੂਰ ਵੱਖ-ਵੱਖ ਕੰਮਾਂ ਦੇ ਵਿੱਚ ਰੇਹੜੀਆਂ ਲਾਉਂਦੇ ਨੇ, ਰਿਕਸ਼ੇ ਚਲਾਉਂਦੇ ਨੇ। ਪਰ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਸਵਾਲ ਖੜੇ ਹੋਏ ਨੇ। ਉਹ ਇਹ ਸਵਾਲ ਨੇ ਕਿ ਇਹ ਜਦੋਂ ਇੱਥੇ ਆਉਂਦੇ ਨੇ, ਆ ਕੇ ਆਪਣੇ ਕਲਚਰ ਦੇ ਮੁਤਾਬਕ ਹੀ ਰਹਿੰਦੇ ਨੇ, ਜੋ ਕੋਈ ਬੰਦਾ ਨਹੀਂ ਛੱਡਦਾ ਹੁੰਦਾ। ਤੇ ਦੂਜਾ, ਪ੍ਰਵਾਸੀ ਮਜ਼ਦੂਰ ਕੁਝ ਹੀ ਸਮੇਂ ਬਾਅਦ ਪੰਜਾਬ ਦੇ ਵਿੱਚ ਜ਼ਮੀਨ ਵੀ ਖਰੀਦਣੀ ਸ਼ੁਰੂ ਕਰ ਦਿੰਦੇ ਨੇ। ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਜਾਂ ਨਹੀਂ, ਕਿਉਂਕਿ ਹਿਮਾਚਲ ਦੇ ਵਿੱਚ, ਹਰਿਆਣਾ ਦੇ ਵਿੱਚ ਤੁਸੀਂ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ, ਬੜਾ ਮੁਸ਼ਕਲ ਹੈ। ਉੱਥੋਂ ਦੇ ਲੋਕ ਹੀ ਉੱਥੇ ਦਾਅਵੇਦਾਰ ਹੁੰਦੇ ਨੇ। ਤੇ ਪਹਿਲਾਂ ਇੱਕ ਪਿੰਡ ਦੇ ਵਿੱਚ, ਮੋਹਾਲੀ ਦਾ ਹੀ ਪਿੰਡ ਸੀਗਾ ਮੋਦੋ ਸੰਗਤੀਆਂ, ਉਹਦੇ ਵਿੱਚ ਇੱਕ ਮਤਾ ਪਾਇਆ ਗਿਆ ਸੀਗਾ ਕਿ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਰਹਿਣ ਦੇਣਾ। ਇਸ ਪਿੰਡ ਦੇ ਵਿੱਚ ਕਹਿੰਦੇ ਜੀ ਇਹਨਾਂ ਨੂੰ ਕੋਈ ਵੀ ਮਕਾਨ ਕਿਰਾਏ ਤੇ ਨਾ ਦਵੇ। ਉਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ। ਇੱਕ ਵਕੀਲ ਨੇ ਵੈਭਵ ਵਸ, ਉਹਨਾਂ ਨੇ ਕਿਹਾ ਕਿ ਇਹ ਲੋਕਾਂ ਦੇ ਅਧਿਕਾਰਾਂ ਦਾ ਹਨਨ ਆ, ਮਰਜ਼ੀ ਦੇ ਨਾਲ ਬੰਦਾ ਜਿੱਥੇ ਮਰਜ਼ੀ ਰਹਿ ਸਕਦਾ ਹੈ। ਤਾਂ ਦੂਜੇ ਪਾਸੇ ਪਿੰਡ ਵਾਲੇ ਕਹਿੰਦੇ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਸਾਨੂੰ ਵੀ ਜਿਹੜੇ ਬਰਾਬਰ ਦੇ ਮੌਕੇ ਮਿਲਣੇ ਚਾਹੀਦੇ ਨੇ। ਤੇ ਉਸ ਤੋਂ ਬਾਅਦ ਹੁਣ ਜੰਡਪੁਰ ਪਿੰਡ ਹੈ, ਇਹ ਖਰੜ ਨਗਰ ਕੌਂਸਲ ਦੇ ਅਧੀਨ ਆਉਂਦਾ ਹੈ। ਇਹਦੇ ਵਿੱਚ ਤਾਂ 11 ਨਿਯਮ ਲਿਖ ਦਿੱਤੇ ਗਏ ਬੋਰਡਾਂ ਦੇ ਉੱਤੇ ਕਿ ਜੇਕਰ ਕਿਸੇ ਪ੍ਰਵਾਸੀ ਮਜ਼ਦੂਰ ਨੇ ਘਰ ਕਿਰਾਏ ਤੇ ਲੈਣਾ ਹੈ ਤਾਂ ਮਕਾਨ ਮਾਲਕ ਉਹਦੀ ਪੂਰੀ ਵੈਰੀਫਿਕੇਸ਼ਨ ਕਰੇਗਾ। ਉਹ ਜ਼ਰੂਰੀ ਹੈ, ਉਹ ਜ਼ਰੂਰੀ ਵੀ ਹੈ ਕਿਉਂਕਿ ਪਤਾ ਹੀ ਨਹੀਂ ਲੱਗਦਾ ਪ੍ਰਵਾਸੀ ਮਜ਼ਦੂਰ ਕਿੱਥੋਂ ਦਾ ਰਹਿਣ ਵਾਲਾ। ਜੇਕਰ ਕੋਈ ਵਾਰਦਾਤ ਹੁੰਦੀ ਹੈ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਹਦਾ ਕੁਝ ਵੀ ਥਹੁ ਪਤਾ ਨਹੀਂ ਲੱਭਦਾ। ਦੂਜਾ ਇਹ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ ਰਾਤ ਨੂੰ 9 ਵਜੇ ਤੋਂ ਬਾਅਦ ਪਿੰਡ ਦੇ ਵਿੱਚ ਨਹੀਂ ਘੁੰਮੇਗਾ। ਕੋਈ ਵੀ ਪ੍ਰਵਾਸੀ ਮਜ਼ਦੂਰ ਬੀੜੀ, ਸਿਗਰਟ, ਤੰਬਾਕੂ ਦਾ ਇਸਤੇਮਾਲ ਨਹੀਂ ਕਰੇਗਾ। ਕੋਈ ਵੀ ਪ੍ਰਵਾਸੀ ਮਜ਼ਦੂਰ ਕਿਸੇ ਘਰ ਦੇ ਵਿੱਚ ਰਹਿੰਦਾ ਹੈ ਤਾਂ ਆਪਣਾ ਵਹੀਕਲ ਅੰਦਰ ਪਾਰਕ ਕਰੇਗਾ, ਗਲੀ ਦੇ ਵਿੱਚ ਉਹਦਾ ਵਹੀਕਲ ਨਹੀਂ ਹੋਣਾ ਚਾਹੀਦਾ। ਤੇ ਕਈ ਅਜਿਹੀਆਂ ਹੋਰ ਵੀ ਪਾਬੰਦੀਆਂ ਨੇ। ਤੇ ਇਸ ਤੋਂ ਇਲਾਵਾ ਸਫਾਈ ਨੂੰ ਲੈ ਕੇ ਵੀ ਕੂੜੇਦਾਨ ਜ਼ਰੂਰ ਰੱਖੇ ਜਾਣਗੇ। ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਤੇ ਜੇਕਰ ਕੋਈ ਗੱਲਬਾਤ ਹੁੰਦੀ ਹੈ ਤਾਂ ਜਿਹੜਾ ਵਿਅਕਤੀ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਕਮਰਾ ਦਿੰਦਾ ਹੈ ਉਹੀ ਜ਼ਿੰਮੇਵਾਰ ਹੋਵੇਗਾ। ਇੱਕ ਕਮਰੇ ਦੇ ਵਿੱਚ 2 ਤੋਂ ਵੱਧ ਪ੍ਰਵਾਸੀ ਮਜ਼ਦੂਰ ਨਹੀਂ ਰੱਖੇ ਜਾਣਗੇ, ਅਜਿਹੀ ਵੀ ਇੱਕ ਮੱਦ ਰੱਖ ਦਿੱਤੀ ਗਈ ਹੈ। ਤਾਂ ਕੁੱਲ ਮਿਲਾ ਕੇ ਜੰਡਪੁਰ ਪਿੰਡ ਵਾਲਿਆਂ ਨੇ ਇਹ ਨੋਟਿਸ ਲਗਾ ਦਿੱਤੇ ਨੇ ਤਾਂ ਜੋ ਪ੍ਰਵਾਸੀ ਮਜ਼ਦੂਰ ਜਿਸ ਤਰ੍ਹਾਂ ਦਾ ਰਹਿੰਦੇ ਨੇ, ਜਿਹੋ ਜਿਹਾ ਰਹਿਣ ਸਹਿਣ ਕਰਦੇ ਨੇ, ਉਹਦੇ ਬਾਰੇ ਸੋਚਿਆ ਜਾ ਸਕੇ। ਤੇ ਇੱਕ ਹੋਰ ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਜ਼ਮੀਨ ਕੋਈ ਵੀ ਖਰੀਦ ਸਕਦਾ ਹੈ ਪਰ ਉਸ ਜ਼ਮੀਨ ਦੇ ਉੱਤੇ ਕਮਰੇ ਨਹੀਂ ਪਾਉਣੇ।
ਜੀ, ਜੀ,
ਮਤਲਬ ਉਹਦਾ ਖੇਤੀ ਲਈ ਜਾਂ ਉੱਦਾਂ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਕਈ ਲੋਕ ਨਾ ਖਾਲੀ ਪਲਾਟ ਲੈ ਕੇ ਉਹਦੇ ਵਿੱਚ ਕਈ ਛੋਟੇ-ਛੋਟੇ ਕੁਆਟਰ ਬਣਾ ਦਿੰਦੇ ਨੇ ਜਿੱਥੇ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰਹਿਣ ਲੱਗ ਪੈਂਦੇ ਨੇ।
ਕਿਰਾਏ ਤੇ ਰਹਿੰਦੇ
ਉਹ ਬੜਾ ਮਤਲਬ ਮੁੱਦਾ ਹੈ ਵੀ ਉੱਥੇ ਕਿਸੇ ਦੀ ਨਾ ਤਾਂ ਕੋਈ ਸ਼ਨਾਖਤ ਆ, ਨਾ ਕੋਈ ਪਹਿਚਾਣ ਪੱਤਰ ਹੈ। ਇਸ ਕਰਕੇ ਅਜਿਹੀਆਂ ਜਿਹੜੀਆਂ ਟਿੱਪਣੀਆਂ ਕਰਦਾ ਹੋਇਆ ਇਹ ਪਿੰਡ ਦੇ ਵਿੱਚ ਸਾਰਾ ਕੁਝ ਲਗਾ ਦਿੱਤਾ ਗਿਆ ਹੈ। ਤੇ ਕਹਿੰਦੇ ਜੇਕਰ ਕੋਈ ਵੀ ਇਹਦੀ ਉਲੰਘਣਾ ਕਰੇਗਾ ਤਾਂ ਉਹਨੂੰ ਜੁਰਮਾਨਾ ਵੀ ਹੋਵੇਗਾ, ਚਾਹੇ ਪਿੰਡ ਦਾ ਵਾਸੀ ਹੀ ਕਿਉਂ ਨਾ ਹੋਵੇ।
ਜੀ। ਸੋ ਦੂਜੇ ਪਾਸੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੇਵਾਦਾਰ ਦੀ ਕੜਾਹੇ ਦੇ ਵਿੱਚ ਗਿਰ ਗਿਆ ਸੀ 8 ਦਿਨ ਪਹਿਲਾਂ ਤੇ ਅੱਜ ਮੰਦਭਾਗੀ ਖਬਰ ਸਾਹਮਣੇ ਉਹਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ, ਲੰਮੇ ਸਮੇਂ ਤੋਂ ਇਹ ਸੇਵਾਦਾਰ ਸੇਵਾ ਨਿਭਾ ਰਿਹਾ ਸੀਗਾ ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ। ਸਬਜ਼ੀ ਬਣਾਉਣ ਦਾ ਕੰਮ, ਫੁਲਕਿਆਂ ਦਾ ਕੰਮ, ਕਾਫੀ ਹਰ ਤਰ੍ਹਾਂ ਦੀ ਸੇਵਾ ਲੰਗਰ ਦੇ ਵਿੱਚ ਕਰਦਾ ਸੀਗਾ। ਬਜ਼ੁਰਗ ਸੀਗਾ ਤੇ ਗੁਰਦਾਸਪੁਰ ਦੇ ਧਾਲੀਵਾਲ ਦੇ ਨਾਲ ਸੰਬੰਧਿਤ ਸੀ। ਨਾਮ ਸੀਗਾ ਇਹਦਾ ਬਲਬੀਰ ਸਿੰਘ। 1 ਤੇ 2 ਤਰੀਕ ਦੀ ਦਰਮਿਆਨੀ ਰਾਤ ਨੂੰ ਜਦੋਂ ਇਹ ਸੇਵਾਦਾਰ ਸੇਵਾ ਕਰ ਰਿਹਾ ਸੀ ਤਾਂ ਇੱਕ ਆਲੂ ਉਬਾਲੇ ਜਾ ਰਹੇ ਸੀ ਇੱਕ ਵੱਡੇ ਕੜਾਹੇ ਦੇ ਵਿੱਚ, ਤਾਂ ਅਚਾਨਕ ਉਹਦਾ ਪੈਰ ਤਿਲਕਦਾ ਤੇ ਵਿੱਚ ਡਿੱਗ ਪੈਂਦਾ ਹੈ। ਕਿਉਂਕਿ ਜਿਹੜੇ ਕੜਾਹੇ ਨੇ ਉਹ ਵੀ ਬਹੁਤ-ਬਹੁਤ ਵੱਡੇ ਨੇ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਰੋਜ਼ਾਨਾ ਪਹੁੰਚਦੀ ਹੈ। ਤਾਂ 8 ਦਿਨਾਂ ਬਾਅਦ ਉਹਦਾ ਹਸਪਤਾਲ ਦੇ ਵਿੱਚ ਜਿਹੜਾ ਹੁਣ ਇਲਾਜ ਚੱਲ ਰਿਹਾ ਸੀਗਾ, ਜ਼ਖਮ ਜ਼ਿਆਦਾ ਸੀ, 70% ਤੱਕ ਉਹ ਝੁਲਸ ਗਿਆ ਸੀ। ਤਾਂ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਆਖਰਕਾਰ ਉਹਨੇ ਆਪਣੀ ਜ਼ਿੰਦਗੀ ਦੀ ਜੰਗ ਹਾਰ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਇਲਾਜ ਕਰਾਵਾਂਗੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਰਿਵਾਰ ਨੂੰ ਕੀ ਸਹਾਇਤਾ ਦਿੰਦੀ ਹੈ, ਕੀ ਉਹਦੇ ਕਿਸੇ ਪਰਿਵਾਰਕ ਮੈਂਬਰ ਨੂੰ ਐਸਜੀਪੀਸੀ ਦੇ ਵਿੱਚ ਨੌਕਰੀ ਦਿੱਤੀ ਜਾਂਦੀ ਹੈ ਜਾਂ ਫਿਰ ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।